ਮੈਂ ਕਹਿੰਦਾ ਜੋ ਮਰਜ਼ੀ ਟਿੱਲ ਦਾ ਜ਼ੋਰ ਲਾ ਲਈ ਪਾਊ, ਵੱਟੋ ਵੱਟ ਭਜਾਵਾਂਗੇ ਮਾਨ ਤੈਨੂੰ ਤਾਂ। ਮਗਰ ਮਾਨ ਨੂੰ ਮੇਰਾ ਸੁਨੇਹਾ ਦੇ ਦੀ ਭਗਵੰਤ ਨੂੰ ਕਿ ਮਜੀਠੀਆ ਇਹ ਇਸ ਤਰ੍ਹਾਂ ਕਾਇਮ ਰਹੂ, ਤੇਰੇ ਕੋਲ ਤਾਂ ਤਾ ਦੇਣ ਨੂੰ ਮੁੱਛਾਂ ਵੀ ਨਹੀਂ ਆ। ਸਾਡਾ ਐਡਾ ਬੁਖਾਰ ਚੜਿਆ ਕਿ ਹਲੇ ਮਜੀਠੀਆ ਤਾਂ ਤੁਹਾਡੇ ਤੋਂ ਸਾਂਭਿਆ ਨਹੀਂ ਜਾ ਰਿਹਾ, ਹੁਣ ਉਹਦੀ ਘਰ ਦੀ ਤੇ ਪਰਚਾ ਦੇ ਰਹੇ। ਮੈਂ ਕਹਿੰਦਾ ਮੇਰੇ ਦੋ ਨਿਆਣੇ ਨੇ, ਇੱਕ 9 ਸਾਲ ਦਾ ਤੇ 12 ਸਾਲ ਦਾ, ਉਹਦੇ ਵੀ ਦੇ ਦੀ ਪਰਚਾ। ਹਟਣਾ ਸੀ ਫੇਰ ਨਹੀਂ। ਤੂੰ ਮਜੀਠੀਆ ਛੱਡ, ਮਜੀਠੀਏ ਦੀ ਘਰ ਦੀ ਛੱਡ, ਮਜੀਠੀਏ ਦੇ ਨਿਆਣਿਆਂ ਤੇ ਵੀ ਜਿਹੜਾ ਮਰਜ਼ੀ ਪਰਚਾ ਦੇ ਦੀ, ਠੋਕ ਕੇ ਤੈਨੂੰ ਬੇਨਕਾਬ ਕਰਾਂਗੇ, ਠੋਕ ਕੇ। ਡੰਡਾ ਤੇਰੇ ਇਹ ਜਾਂ ਫਿਰਨਾ ਜਿੱਦਣ ਲੋਕਾਂ ਨੇ ਫੇਰਿਆ, ਜਿਹੜਾ ਤੂੰ ਡੰਡਾ ਲੋਕਾਂ ਦੇ ਫੇਰਦਾ ਨਾ, ਤੂੰ ਕੀ ਸਮਝਦਾ ਕਿ ਤੂੰ ਇਹੋ ਜਿਹੀ ਪੋਲਿਟਿਕਸ ਕਰਕੇ ਕੋਈ ਕਾਮਯਾਬੀ ਮਿਲ ਜੂ? ਜਦੋਂ ਆਉਣਗੇ ਤੁਹਾਨੂੰ ਦੱਸ ਦਿਆਂਗੇ। ਮਗਰ ਮਾਨ ਨੂੰ ਮੇਰਾ ਸੁਨੇਹਾ ਦੇ ਦੀ ਭਗਵੰਤ ਨੂੰ ਕਿ ਮਜੀਠੀਆ ਇਹ ਇਸ ਤਰ੍ਹਾਂ ਕਾਇਮ ਰਹੂ, ਤੇਰੇ ਕੋਲ ਤਾਂ ਤਾ ਦੇਣ ਨੂੰ ਮੁੱਛਾਂ ਵੀ ਨਹੀਂ ਆ। ਡੰਡਾ ਤੇਰੇ ਇਹ ਜਾਂ ਫਿਰਨਾ ਜਿੱਦਣ ਲੋਕਾਂ ਨੇ ਫੇਰਿਆ, ਜਿਹੜਾ ਤੂੰ ਡੰਡਾ ਲੋਕਾਂ ਦੇ ਫੇਰਦਾ ਨਾ, ਤੂੰ ਕੀ ਸਮਝਦਾ ਕਿ ਤੂੰ ਇਹੋ ਜਿਹੀ ਪੋਲਿਟਿਕਸ ਕਰਕੇ ਕੋਈ ਕਾਮਯਾਬੀ ਮਿਲ ਜੂ? ਧੀਆਂ ਭੈਣਾਂ ਦਾ ਸਤਿਕਾਰ ਜਿਹੜਾ ਬੰਦਾ ਨਹੀਂ ਕਰ ਸਕਦਾ ਇਸ ਰਾਜਨੀਤੀ ਪਿੱਛੇ, ਮੈਂ ਐਨ ਸਪਸ਼ਟ ਕਰੂੰ ਤੁਹਾਨੂੰ। ਤੂੰ ਮਜੀਠੀਆ ਛੱਡ, ਮਜੀਠੀਏ ਦੀ ਘਰ ਦੀ ਛੱਡ, ਮਜੀਠੀਏ ਦੇ ਨਿਆਣਿਆਂ ਤੇ ਵੀ ਜਿਹੜਾ ਮਰਜ਼ੀ ਪਰਚਾ ਦੇ ਦੀ, ਠੋਕ ਕੇ ਤੈਨੂੰ ਬੇਨਕਾਬ ਕਰਾਂਗੇ, ਠੋਕ ਕੇ। ਨਾ ਹੁਣ ਰੁਕਾਂ, ਨਾ ਕੱਲ ਰੁਕਾਂ, ਨਾ ਪਰਸੋਂ ਰੁਕਾਂ, ਜਿੱਥੇ ਮਰਜ਼ੀ ਹੱਥ ਵਾ।
ਕੀ ਲੱਗਦਾ ਹੈ, ਦਬਾਅ ਬਣਾਉਣ ਦੀ ਰਣਨੀਤੀ ਹੈ ਜਿਹੜਾ ਤੁਸੀਂ ਲਗਾਤਾਰ ਬੇਨਕਾਬ
ਇਹ ਸਾਰੀ ਸਾਜ਼ਿਸ਼ ਪਿੱਛੇ CM house ਹੈ। ਇੱਕ ਇਹਨਾਂ ਦਾ ਪੱਤਰਕਾਰ ਜੀ ਨੂੰ ਹਰੇਕ ਨੂੰ ਫੋਨ ਕਰਕੇ ਕਹਿ ਰਿਹਾ। ਮੈਂ ਪਹਿਲੀ ਗੱਲ ਤੁਹਾਨੂੰ ਸਪਸ਼ਟ ਕਰ ਦਿਆਂ, ਸਾਨੂੰ ਕੋਈ ਸਮਨ ਨਹੀਂ, ਨਾ ਉਹਦੇ 'ਚ ਸਾਡਾ ਨਾਂ, ਨਾ ਮੈਨੂੰ ਕੋਈ ਸਮਨ। ਮਗਰ ਮੈਂ ਕਿਸੇ ਨੂੰ ਪੁੱਛਿਆ, ਯਾਰ ਇਹ ਸਮਨ ਜੇ ਆਏ ਸਾਨੂੰ ਤਾਂ ਪਤਾ ਨਹੀਂ, ਇਹ ਭਗਵੰਤ ਮਾਨ ਕਿਉਂ ਇਹਦਾ ਬਲਤੇਜ ਪੰਨੂ ਕਿਉਂ ਮੀਡੀਆ ਨੂੰ ਦੱਸੀ ਜਾਂਦਾ? ਫਿਰ ਪਤਾ ਲੱਗਿਆ ਕਿ ਸਾਰੀ ਸਾਜ਼ਿਸ਼ ਪਿੱਛੇ ਹੀ ਭਗਵੰਤ ਸਿੰਘ ਮਾਨ ਹੈ। ਦੱਸੋ, ਇਹ ਜਿਹਾ ਮੁੱਖ ਮੰਤਰੀ, ਸਾਡਾ ਐਡਾ ਬੁਖਾਰ ਚੜਿਆ ਕਿ ਹਲੇ ਮਜੀਠੀਆ ਤਾਂ ਤੁਹਾਡੇ ਤੋਂ ਸਾਂਭਿਆ ਨਹੀਂ ਜਾ ਰਿਹਾ, ਹੁਣ ਉਹਦੀ ਘਰ ਦੀ ਤੇ ਪਰਚਾ ਦੇ ਰਹੇ। ਮੈਂ ਕਹਿੰਦਾ ਮੇਰੇ ਦੋ ਨਿਆਣੇ ਨੇ, ਇੱਕ 9 ਸਾਲ ਦਾ ਤੇ 12 ਸਾਲ ਦਾ, ਉਹਦੇ ਵੀ ਦੇ ਦੀ ਪਰਚਾ। ਹਟਣਾ ਸੀ ਫੇਰ ਨਹੀਂ। ਜੋ ਸਹੀ ਆ, ਜਿੱਤ ਸੱਚਾਈ ਦੀ ਹੋਣੀ ਆ। ਪਹਿਲਾਂ ਹੋਈ ਸੀ, ਮੂੰਹ ਦੀ ਖਾਣੀ ਪਈ, 2 ਸਾਲ ਬੀਤ ਗਏ ਆ, ਕੀਤਾ ਕੋਈ ਚਲਾਨ ਪੇਸ਼? ਜਵਾਬ ਨਹੀਂ ਆਉਂਦਾ ਕੋਰਟਾਂ 'ਚ।
ਮਤਲਬ ਇਲੈਕਸ਼ਨ ਨੇੜੇ ਆ ਰਹੇ ਤਾਂ ਕਰ ਰਹੇ ਹੋ, ਲੋਕਾਂ ਧਿਆਨ ਪਾਸੇ
ਤੇ ਹੁਣ ਮੈਂ ਕਹਿੰਦਾ ਜੋ ਮਰਜ਼ੀ ਟਿੱਲ ਦਾ ਜ਼ੋਰ ਲਾ ਲਈ ਪਾਊ, ਵੱਟੋ ਵੱਟ ਭਜਾਵਾਂਗੇ ਮਾਨ ਤੈਨੂੰ ਤਾਂ।
ਠੀਕ ਹੈ ਜੀ, ਧੰਨਵਾਦ।